ਅਭੀ ਜੀ, ਆਪਾਂ ਜੇ ਗੱਲ ਕਰੀਏ, ਕੱਲ੍ਹ ਤੁਸੀਂ ਕਹਿ ਲਓ ਕਿ ਜਿਹੜਾ ਕਿ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਉਣ ਜਾ ਰਹੇ ਆ, ਉਹਨੂੰ ਲੈ ਕੇ ਕਿਸ ਤਰੀਕੇ ਨਾਲ ਤੁਹਾਡੀਆਂ ਤਿਆਰੀਆਂ ਵਾ, ਤਾਂ ਆਮ ਲੋਕਾਂ ਨੂੰ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਕੀ ਅਪੀਲ ਕੀਤੀ ਜਾਂਦੀ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਹਲਕੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ, ਭਾਵੇਂ ਉਹ ਸਮਾਜਿਕ ਮੁੱਦਿਆਂ 'ਤੇ ਹੋਵੇ, ਸਿਆਸੀ ਮੁੱਦਿਆਂ 'ਤੇ ਹੋਵੇ, ਭਾਵੇਂ ਉਹ ਧਾਰਮਿਕ ਮੁੱਦਿਆਂ 'ਤੇ ਹੋਵੇ, ਮੈਂ ਹਮੇਸ਼ਾ ਜਿਹੜੀ ਆ ਹਲਕੇ ਦੇ ਲੋਕ ਹਿੱਤਾਂ ਲਈ ਜਿਹੜੀ ਆ ਆਵਾਜ਼ ਬੁਲੰਦ ਕੀਤੀ ਆ। ਆਪਾਂ ਜਾਣਦੇ ਹਾਂ, ਲੰਬੇ ਸਮੇਂ ਤੋਂ ਮੈਂ ਬਲੱਡ ਡੋਨੇਸ਼ਨ ਕੈਂਪ ਲਗਾ ਰਿਹਾ ਵਾਂ। ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ ਕੱਲ੍ਹ ਜਿਹੜਾ ਵਾ ਸੱਤ ਫਰਵਰੀ ਠੀਕ ਸਵੇਰੇ ਦਸ ਵਜੇ ਸਿਟੀ ਹਾਲ ਦੇ ਬਾਹਰ ਜਿਹੜਾ ਵਾ ਸ਼ੁਰੂ ਹੋ ਜਾਏਗਾ, ਜੋ ਪੰਜ ਵਜੇ ਤੱਕ ਚੱਲੇਗਾ। ਲੋਕਾਂ ਨੂੰ ਜਿਹੜਾ ਵਾ ਮੈਂ ਅਪੀਲ ਇਹ ਕਰਨਾ ਚਾਹੁੰਦਾ, ਲੋਕ- ਲੋਕਾਂ ਨਾਲ ਮੈਂ ਜਾਗਰੂਕ ਵੀ ਕਰਨਾ ਚਾਹੁੰਦਾ ਵਾਂ। ਆਪਾਂ ਦੇਖਦੇ ਹਾਂ ਸਮੇਂ-ਸਮੇਂ 'ਤੇ ਲੋਕਾਂ ਦੇ ਪਰਿਵਾਰ ਦੇ ਉੱਤੇ ਪਰਮਾਤਮਾ ਨਾ ਕਰੇ ਕੋਈ ਭੀੜ ਪੈ ਜਾਂਦੀ ਆ, ਉਹਨਾਂ ਨੂੰ ਖੂਨ ਦੀ ਲੋੜ ਹੁੰਦੀ ਆ, ਫਿਰ ਉਹਨਾਂ ਨੂੰ ਜਗ੍ਹਾ ਜਗ੍ਹਾ ਜਾ ਕੇ ਕਿਤੇ ਨਾ ਕਿਤੇ ਅਪਰੋਚ ਕਰਨੀ ਪੈਂਦੀ ਆ, ਮੈਨੂੰ ਵੀ ਫੋਨ ਕਰਦੇ ਆ। ਪਰ ਆਪਾਂ ਆਪਣੇ ਅੰਦਰ ਕਿਉਂ ਨਹੀਂ ਇਹ ਜਿਹੜੀ ਆ ਮਨ ਬਣਾਉਂਦੇ ਕਿ ਜੇ ਸਾਨੂੰ ਲੋੜ ਪੈ ਸਕਦੀ ਖੂਨ ਦੀ, ਅਤੇ ਜੇ ਅਸੀਂ ਖੂਨ ਦਾਨ ਕਰਾਂਗੇ ਤਾਂ ਹੀ ਕਿਸੇ ਲੋੜਵੰਦ ਦੇ ਕੰਮ ਆਊਗਾ। ਜੇ ਆਪਾਂ ਡਰਦੇ ਰਵਾਂਗੇ ਖੂਨ ਦੇਣ ਦੇ ਉੱਤੇ, ਤਾਂ ਖੂਨ ਜਿਹੜਾ ਵਾ ਕਿੱਦਾਂ ਜਿਹੜਾ ਅਵੇਲੇਬਲ ਹੋਵੇਗਾ? ਸੋ ਲੋਕਾਂ ਨੂੰ ਇਹ ਅਪੀਲ ਆ ਕਿ ਜੇ ਆਪਾਂ ਆਪਣੇ ਪਰਿਵਾਰ 'ਤੇ ਜੋ ਭੀੜ ਪੈਂਦੀ ਆ ਉਦੋਂ ਇੱਧਰ ਉੱਧਰ ਭੱਜਦੇ ਹਾਂ, ਅਤੇ ਸਾਨੂੰ ਵੀ ਚਾਹੀਦਾ ਵਾ ਅੱਗੇ ਆ ਕੇ ਬਲੱਡ ਡੋਨੇਟ ਕਰੀਏ, ਡਰੀਏ ਨਾ। ਡਾਕਟਰ ਵੀ ਕਹਿੰਦੇ ਆ ਖੂਨ ਦਾਨ ਕਰਨ ਦੇ ਨਾਲ ਖੂਨ ਵੱਧਦਾ ਹੀ ਆ, ਕਦੇ ਘਟਦਾ ਨਹੀਂ ਆ, ਕਿਉਂਕਿ ਇਹਦਾ ਜਿਹੜਾ ਸਰਕਲ ਆ ਬਲੱਡ ਸਰਕੂਲੇਸ਼ਨ ਦਾ, ਉਹ ਘੁੰਮਦਾ ਵਾ। ਸੋ ਜ਼ਰੂਰੀ ਆ ਜਿਹੜੇ ਖੂਨ ਜਿਹੜੇ ਜਾਨ ਦਾਨੀ ਸੱਜਣ ਬਲੱਡ ਡੋਨੇਟ ਕਰਨਾ ਚਾਹੁੰਦੇ ਆ, ਉਹ ਜ਼ਰੂਰ ਕੱਲ੍ਹ ਸਿਟੀ ਹਾਲ ਦੇ ਬਾਹਰ ਠੀਕ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਲੱਡ ਡੋਨੇਟ ਕਰਨ, ਤਾਂ ਕਿ ਤੁਹਾਡਾ ਕੀਮਤੀ ਬਹੁਮੁੱਲਿਆ ਖੂਨ ਜਿਹੜਾ ਵਾ ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੇ ਅਤੇ ਤੁਸੀਂ ਜਿਹੜੀ ਆ ਐਗਜ਼ਾਮਪਲ ਸੈੱਟ ਕਰ ਸਕੋ ਅਤੇ ਬਾਕੀ ਲੋਕ ਵੀ ਜਿਹੜੇ ਜਾਗਰੂਕ ਹੋ ਸਕਣ।